ਸਤਿ ਸ੍ਰੀ ਅਕਾਲ ਜੀ, ਮੈਂ Gurinder Singh Kotkapura। ਅੱਜ ਨਸ਼ਿਆਂ ਦੀ ਗੱਲ ਚੱਲੀ ਹੈ ਤੇ ਆਪਾਂ ਪਿਛਲੇ ਲੰਮੇ ਸਮੇਂ ਤੋਂ ਮੈਂ ਬਹੁਤ ਸਾਰੀਆਂ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੀਆਂ, ਗੁਰਦੁਆਰੇ, ਮੰਦਰ, ਮਸਜਿਦ, ਚਰਚ ਜਾਂ ਬਹੁਤ ਸਾਰੇ ਧਾਰਮਿਕ ਸਥਾਨਾਂ ਦੀਆਂ ਤੇ ਧਰਮਸ਼ਾਲਾਵਾਂ ਦੀਆਂ ਸਟੇਜਾਂ ਤੋਂ ਨਸ਼ੇ ਵਿਰੁੱਧ ਬੋਲ ਚੁੱਕਾ, ਨਸ਼ੇ ਦੀ ਬੁਰਾਈ ਬਾਰੇ ਦੱਸ ਚੁੱਕਾ। ਬਹੁਤ ਸਾਰੇ ਮੈਨੂੰ ਵੱਖ-ਵੱਖ ਥਾਵਾਂ ਤੇ ਪਿੰਡ ਦੀਆਂ ਸੱਥਾਂ 'ਚ ਵੀ ਬੋਲਣ ਦਾ ਮੌਕਾ ਮਿਲਿਆ। ਪਰ ਅੱਜ ਅੰਮ੍ਰਿਤਪਾਲ ਸਿੰਘ ਜਿਹੜੇ ਹਲਕਾ ਖਡੂਰ ਸਾਹਿਬ ਤੋਂ ਲਗਭਗ ਦੋ ਲੱਖ ਵੋਟਾਂ ਦੇ ਫਰਕ ਨਾਲ ਜਿੱਤ ਕੇ ਸੰਸਦ ਮੈਂਬਰ ਬਣੇ, ਪਰ ਉਹਨਾਂ ਦੇ ਭਰਾ ਹਰਪ੍ਰੀਤ ਸਿੰਘ ਤੋਂ ਨਸ਼ਾ ਮਿਲਣ ਨਾਲ ਇੱਕਦਮ ਸਿਆਸਤ ਗਰਮਾ ਉੱਠੀ। ਇੱਕ ਧਿਰ ਕਹਿੰਦੀ ਹੈ ਕਿ ਅੰਮ੍ਰਿਤਪਾਲ ਨੂੰ ਸਾਜ਼ਿਸ਼ ਦਾ ਨਿਸ਼ਾਨਾ ਬਣਾਇਆ ਗਿਆ, ਜਾਣ ਬੁੱਝ ਕੇ ਉਹਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ। ਦੂਜੀ ਧਿਰ ਕਹਿੰਦੀ ਹੈ ਨਹੀਂ, ਇਸ ਤਰ੍ਹਾਂ ਕਿਸੇ ਨਾਲ ਲਿਹਾਜ਼ ਨਹੀਂ ਹੋਣੀ ਚਾਹੀਦੀ ਨਸ਼ੇ ਦੇ ਮਾਮਲੇ 'ਚ। ਪਰ ਜਿਹੜੀ ਧਿਰ ਕਹਿੰਦੀ ਹੈ ਨਿਸ਼ਾਨਾ ਬਣਾਇਆ ਗਿਆ, ਜਿਹੜੀ ਧਿਰ ਕਹਿੰਦੀ ਹੈ ਇਹਦੇ 'ਚ ਲਿਹਾਜ਼ ਨਹੀਂ ਹੋਣੀ ਚਾਹੀਦੀ, ਅਸੀਂ ਦੋਵਾਂ ਤੋਂ ਨਿਰਪੱਖ ਰਾਏ ਦਿੰਦੇ ਹਾਂ ਕਿ ਜੇਕਰ ਵਾਕਈ ਨਸ਼ਾ ਮਿਲਿਆ ਤਾਂ ਉਹਦੇ ਖਿਲਾਫ ਜੰਮ ਕੇ ਕਾਰਵਾਈ ਹੋਣੀ ਚਾਹੀਦੀ ਹੈ, ਜੇਕਰ ਕੋਈ ਸਾਜ਼ਿਸ਼ ਹੈ ਤਾਂ ਇਸ ਤਰ੍ਹਾਂ ਦੀ ਹੋਛੀ ਹਰਕਤ ਨਹੀਂ ਹੋਣੀ ਚਾਹੀਦੀ। ਅਖਬਾਰੀ ਖਬਰਾਂ ਕੀ ਦੱਸਦੀਆਂ ਨੇ, ਕੱਲ੍ਹ ਦੀਆਂ ਟੀਵੀ ਚੈਨਲਾਂ ਦੀਆਂ ਖਬਰਾਂ ਕੀ ਦੱਸਦੀਆਂ ਨੇ ਬਈ ਅੰਮ੍ਰਿਤਪਾਲ ਦਾ ਭਰਾ ਹਰਪ੍ਰੀਤ ਸਿੰਘ ਉਹ ਆਪਣੇ ਇੱਕ ਸਾਥੀ ਦੇ ਨਾਲ ਨਸ਼ੇ ਸਮੇਤ, ਸਿੰਥੈਟਿਕ ਨਸ਼ੇ ਸਮੇਤ ਕਾਬੂ ਆਇਆ। ਇੱਕ ਕੁਝ ਅਖਬਾਰਾਂ ਦਾ ਹਿੱਸਾ ਕਹਿੰਦਾ ਚਾਰ ਗ੍ਰਾਮ ਸੀ ਸਿੰਥੈਟਿਕ ਨਸ਼ਾ, ਕੁਝ ਕਹਿੰਦੇ ਨੇ ਪੰਜ ਗ੍ਰਾਮ ਸੀ। ਚਲੋ ਆਪਾਂ ਉਸ ਤੋਂ ਕੀ ਲੈਣਾ, ਪਰ ਜਿਹੜੀ ਇਹ ਧਿਰ ਹੈ ਕਹਿੰਦੇ ਹਰਪ੍ਰੀਤ ਸਿੰਘ ਦੇ ਸਾਥੀ ਲਵਪ੍ਰੀਤ ਤੋਂ ਜਿਹੜੀ ਉਹ ਮਿਲੀ ਹੈ ਚਾਰ ਗ੍ਰਾਮ ਨਸ਼ੀਲਾ ਪਦਾਰਥ, ਉਹਦੇ ਬਾਰੇ ਐਸਐਸਪੀ ਨੂੰ ਕੀ ਲੋੜ ਪਈ ਸੀ ਏਡੀ ਵੱਡੀ ਪ੍ਰੈਸ ਕਾਨਫਰੰਸ ਕਰਨ ਦੀ? ਕਿਉਂਕਿ ਵੱਡੇ ਪੱਧਰ ਤੇ ਰੋਜ਼ ਹੀ ਚਾਰ ਗ੍ਰਾਮ, ਪੰਜ ਗ੍ਰਾਮ, ਦਸ ਗ੍ਰਾਮ, ਵੀਹ ਗ੍ਰਾਮ, ਪੰਜਾਹ ਗ੍ਰਾਮ, ਸੌ ਗ੍ਰਾਮ ਤੱਕ ਵੀ ਨਸ਼ਾ ਮਿਲਦਾ, ਪਰ ਨਹੀਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ। ਇਹ ਸਿਰਫ ਤੇ ਸਿਰਫ ਉਹਦਾ ਅਕਸ ਖਰਾਬ ਕਰਨ ਲਈ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸੋ ਆਓ ਆਪਾਂ ਇਸ ਪਾਸੇ ਆਉਣੇ ਆ ਬਈ ਉਹਦਾ ਮੈਡੀਕਲ ਟੈਸਟ ਕਰਵਾਇਆ ਗਿਆ, ਹਰਪ੍ਰੀਤ ਦਾ ਵੀ ਤੇ ਉਹਦੇ ਦੋਸਤ ਲਵਪ੍ਰੀਤ ਦਾ ਵੀ। ਉਹਨਾਂ ਦਾ ਪੁਲਿਸ ਰਿਮਾਂਡ ਮੰਗਿਆ ਪੁਲਿਸ ਨੇ ਅਦਾਲਤ ਤੋਂ, ਅਦਾਲਤ ਨੇ ਪੁਲਿਸ ਰਿਮਾਂਡ ਨਹੀਂ ਦਿੱਤਾ, ਉਹਨੂੰ ਜੁਡੀਸ਼ੀਅਲ ਹਿਰਾਸਤ 'ਚ ਭੇਜਤਾ। ਪਰ ਜਿਹਦੇ ਉਹਨੇ ਜਿਹਦਾ ਨਾਂ ਲਿਆ ਬਈ ਜਿਹਦੇ ਤੋਂ ਨਸ਼ਾ ਲਿਆ ਸੀ, ਉਹ ਅਜੇ ਵੀ ਪੁਲਿਸ ਦੀ ਹਿਰਾਸਤ 'ਚ ਹੈ, ਪੁਲਿਸ ਪੁੱਛਗਿੱਛ ਕਰ ਰਹੀ ਹੈ ਤੇ ਸਾਰਾ ਕੁਝ ਸਾਹਮਣੇ ਆ ਜਾਊਗਾ। ਪਰ ਪੁਲਿਸ ਪ੍ਰਸ਼ਾਸਨ ਦਾ ਦਾਅਵਾ ਹੈ ਕਿ ਪਿਛਲੇ ਕੁਝ ਸਮੇਂ ਤੋਂ ਜਿਹੜੀ ਨਸ਼ਾ ਵਿਰੋਧੀ ਮੁਹਿੰਮ ਵਿੱਢੀ ਹੈ ਉਹਦੇ 'ਚ ਬਹੁਤ ਸਾਰੇ ਅਸੀਂ ਪਰਚੇ ਦਰਜ ਕੀਤੇ ਨੇ ਤੇ ਬਹੁਤ ਸਾਰਿਆਂ ਦੀਆਂ ਜਾਇਦਾਦਾਂ ਤੱਕ ਜ਼ਬਤ ਕਰ ਲਈਆਂ ਗਈਆਂ ਨੇ। ਹੁਣ ਆਪਾਂ ਇਹਦੇ ਨਾਲ ਜੋੜ ਕੇ, ਜਦੋਂ ਹਲਕਾ ਖਡੂਰ ਸਾਹਿਬ ਦੀ ਚੋਣ ਪ੍ਰਚਾਰ ਪੂਰੀ ਚਰਮ ਸੀਮਾ ਤੇ ਸੀ, ਉਸ ਵੇਲੇ ਕਾਂਗਰਸੀ ਉਮੀਦਵਾਰ ਕੁਲਬੀਰ ਸਿੰਘ ਜੀਰਾ ਨੇ ਕਿਹਾ ਸੀ ਕਿ ਸਾਰੇ ਉਮੀਦਵਾਰਾਂ ਦੇ ਡੋਪ ਟੈਸਟ ਹੋਣੇ ਚਾਹੀਦੇ ਆ ਤੇ ਪਹਿਲਾਂ ਡੋਪ ਟੈਸਟ ਮੈਂ ਕਰਵਾਉਂਗਾ। ਉਸ ਵੇਲੇ ਉਹਨੇ ਇੱਥੋਂ ਤੱਕ ਵੀ ਕਿਹਾ ਸੀ ਕਿ ਅਕਾਲੀ ਉਮੀਦਵਾਰ ਵਿਰਸਾ ਸਿੰਘ ਵਲਟੋਹਾ, ਜਿਹਦੀ ਮਾਂ ਨੇ ਉਹਦਾ ਨਾਂ ਵਿਰਸਾ ਰੱਖਿਆ ਸੀ, ਉਹਨੇ ਵਿਰਸਾ ਤਾਂ ਕੀ ਸੰਭਾਲਣਾ ਸੀ, ਆਪਣਾ ਆਪ ਵੀ ਨਹੀਂ ਸੰਭਾਲ ਸਕਿਆ। ਉਹਨੇ ਮਜੀਠੀਆ ਦਾ ਵੀ ਨਾਂ ਲੈ ਕੇ ਉਹ ਦੋਸ਼ ਲਾਏ ਸੀ ਜਿਹੜੇ ਇੱਥੇ ਦੁਹਰਾਉਣੇ ਮੁਸ਼ਕਲ ਜਾਪਦੇ ਨੇ। ਫਿਰ ਲਾਲਜੀਤ ਸਿੰਘ ਭੁੱਲਰ, ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨ, ਉਹਨਾਂ ਨੇ ਚੁਣੌਤੀ ਕਬੂਲ ਕਰਨ ਬਾਰੇ ਵੀ ਕਿਹਾ ਸੀ ਵੀ ਮੈਂ ਡੋਪ ਟੈਸਟ ਕਰਾਉਣ ਨੂੰ ਤਿਆਰ ਹਾਂ, ਪਰ ਉਹ ਕਿਤੇ ਨਾ ਕਿਤੇ ਮਾਮਲਾ ਦਬ ਗਿਆ ਸੀ। ਆਪਾਂ ਦੱਸਦੇ ਹਾਂ ਕਿ ਅਜੇ ਕੱਲ੍ਹ ਦੀਆਂ ਅਖਬਾਰਾਂ ਦੇ ਵਿੱਚ ਇੱਕ ਖਬਰ ਆਈ ਕਿ ਉਹ ਕਹਿੰਦੇ ਪੌਣੇ ਨੌ ਲੱਖ ਨਸ਼ੇੜੀ ਜਿਨ੍ਹਾਂ ਨੂੰ ਰਜਿਸਟਰਡ ਕੀਤਾ ਗਿਆ ਫਰਵਰੀ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਮੌਕੇ ਮੁੱਖ ਮੰਤਰੀ ਬਣੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਗੁਟਕਾ, ਪਵਿੱਤਰ ਗੁਟਕਾ ਸਾਹਿਬ ਮੱਥੇ ਨਾਲ ਲਾ ਕੇ ਸਹੁੰ ਪਾਈ ਸੀ ਤਖਤ ਦਮਦਮਾ ਸਾਹਿਬ ਵਿਖੇ ਕਿ ਮੈਂ ਚਾਰ ਹਫ਼ਤਿਆਂ ਦੇ ਅੰਦਰ ਅੰਦਰ ਨਸ਼ਾ ਖਤਮ ਕਰ ਦੂੰ। ਉਸ ਵੇਲੇ ਨੌ ਲੱਖ ਦੇ ਕਰੀਬ ਜਿਹੜੇ ਨਸ਼ੇੜੀ ਰਜਿਸਟਰਡ ਕੀਤੇ ਗਏ, ਉਹਨਾਂ ਲਈ ਇੱਕ ਗੋਲੀ, ਨਸ਼ਾ ਛੱਡਣ ਵਾਲੀ, ਜੀਭ ਦੇ ਹੇਠਾਂ ਰੱਖਣ ਵਾਲੀ ਗੋਲੀ ਹਸਪਤਾਲਾਂ ਚੋਂ ਮੁਫਤ ਮਿਲਣੀ ਸ਼ੁਰੂ ਹੋ ਗਈ। ਉਹ ਗੋਲੀ ਤੇ ਵੀ ਬੜਾ ਵਿਵਾਦ ਚੱਲਿਆ, ਆਪਾਂ ਉਸ ਵਿਵਾਦ 'ਚ ਨਹੀਂ ਪੈਂਦੇ। ਪਰ ਹੁਣ ਜਿਹੜੀ ਚਰਨਜੀਤ ਭੁੱਲਰ ਸੀਨੀਅਰ ਪੱਤਰਕਾਰ ਦੀ ਰਿਪੋਰਟ ਹੈ, ਉਹ ਕਹਿੰਦੇ ਇੱਕ ਸੌ ਤੇਈ ਕਰੋੜ ਗੋਲੀਆਂ ਛਕ ਗਏ ਪੰਜ ਸੌ ਪੰਜਾਹ ਕਰੋੜ ਰੁਪਏ ਦੀਆਂ ਨਸ਼ੇੜੀ। ਜੇ ਆਪਾਂ ਦੇਖੀਏ ਤਾਂ ਸਿਰਫ ਇਕਤਾਲੀ ਸੌ ਬੰਦਿਆਂ ਨੇ ਨਸ਼ਾ ਛੱਡਿਆ ਤੇ ਇੱਕ ਬੰਦੇ ਤੇ ਪੌਣੇ ਚੌਦਾਂ ਲੱਖ ਰੁਪਏ ਖਰਚਾ ਆਉਂਦਾ। ਉਸ ਦੇ ਬਾਵਜੂਦ ਵੀ ਜੇਕਰ ਨੌ ਲੱਖ ਨਸ਼ੇੜੀ ਅਜੇ ਵੀ ਸਟਿਲ ਨੇ, ਪਿਛਲੇ ਪੰਜ ਸਾਲਾਂ ਤੋਂ ਜ਼ਿਆਦਾ ਸਮੇਂ ਤੋਂ ਗੋਲੀਆਂ ਖਾ ਰਹੇ ਨੇ, ਗੋਲੀ ਦੇ ਸਾਈਡ ਇਫੈਕਟ ਬਹੁਤ ਨੇ, ਤਾਂ ਕਿੱਧਰ ਨੂੰ ਜਾ ਰਿਹਾ? ਆਪਾਂ ਉਸ ਪਾਸੇ ਆਈਏ। ਅੱਜ ਨਸ਼ਿਆਂ ਦਾ ਜਿਹੜਾ ਪ੍ਰਕੋਪ, ਜਿਹਨੂੰ ਕਰੋਪੀ ਕਹਿੰਦੇ ਆਪਾਂ ਪੰਜਾਬੀ 'ਚ, ਉਸ ਕਰੋਪੀ ਦਾ ਇਹ ਹੈ ਬਈ ਬਜ਼ੁਰਗ ਮਾਪਿਆਂ ਦਾ ਇਕਲੌਤਾ ਪੁੱਤਰ ਨਸ਼ੇ ਦੀ ਭੇਟ ਚੜ੍ਹ ਰਿਹਾ, ਸੱਜ ਵਿਆਹੀ ਪਤਨੀ ਦਾ ਪਤੀ ਨਸ਼ੇ ਦੀ ਭੇਟ ਚੜ੍ਹ ਰਿਹਾ, ਮਾਸੂਮ ਬੱਚਿਆਂ ਦਾ ਪਿਤਾ ਨਸ਼ੇ ਦੀ ਭੇਟ ਚੜ੍ਹ ਰਿਹਾ, ਚਾਰ ਚਾਰ ਪੰਜ ਪੰਜ ਭੈਣਾਂ ਦਾ ਇਕਲੌਤਾ ਭਰਾ ਨਸ਼ੇ ਦੀ ਭੇਟ ਚੜ੍ਹ ਰਿਹਾ। ਉਸ ਵੇਲੇ ਉਹਨਾਂ ਦਾ ਵਿਰਲਾਪ ਝੱਲਿਆ ਨਹੀਂ ਜਾਂਦਾ ਜਦੋਂ ਉਹਦੇ ਅੰਤਮ ਸੰਸਕਾਰ ਮੌਕੇ ਲਾੜੇ ਦੀ ਤਰ੍ਹਾਂ ਉਹਨੂੰ ਸ਼ਿੰਗਾਰਦੀਆਂ ਨੇ, ਸਿਹਰਾ ਬੰਨ੍ਹਿਆ ਜਾਂਦਾ, ਸੁਰਮਾ ਪਾਇਆ ਜਾਂਦਾ।
ਤੇ ਉਹਦੀ ਇਹ ਕਲਾਈ ਨਹੀਂ ਛੱਡਦੀਆਂ ਉਹਦੀਆਂ ਭੈਣਾਂ। ਉਹ ਕਹਿੰਦੀਆਂ ਨੇ, ਵੀਰਾ ਅਸੀਂ ਰੱਖੜੀ ਕਿੱਥੇ ਬੰਨਾਂਗੇ? ਉਹ ਵਿਰਲਾਪ ਝੱਲਿਆ ਨਹੀਂ ਜਾਂਦਾ। ਇਹ ਸਾਰਾ ਕੁਝ ਦੇਖਿਆ, ਇਹ ਸਿਨੈਰੀਓ ਹੈ ਸਾਡੇ ਪੰਜਾਬ ਦਾ। ਜਿਹੜੇ ਨਸ਼ਾ ਤਸਕਰ ਨੇ, ਬੇਸ਼ੱਕ ਉਹਨਾਂ ਦੀ ਔਲਾਦ ਵੀ ਨਸ਼ੇ ਨਾਲ ਮਰਦੀ ਹੈ। ਇਹ ਵੀ ਖਬਰਾਂ ਅਖਬਾਰਾਂ ਦੀਆਂ ਸੁਰਖੀਆਂ ਬਣ ਗਈਆਂ ਕਿ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੀ ਔਲਾਦ ਵੀ ਨਸ਼ੇ ਨਾਲ ਮਰਦੀ ਹੈ ਤੇ ਉਹ ਖੁਦ ਵੀ ਬਰਬਾਦ ਹੋ ਕੇ ਰਹਿ ਜਾਂਦੇ ਨੇ ਨਸ਼ੇ ਨਾਲ ਵੀ। ਇਹ ਸਾਰਾ ਕੁਝ ਆਇਆ ਕਰ ਪੰਜਾਬ ਉਹ ਛੈਲ ਛਬੀਲੇ ਅਣਖੀਲੇ ਗੱਭਰੂ ਕਿੱਧਰ ਗਏ? ਉੱਚੀਆਂ ਲੰਮੀਆਂ ਧੌਣੀਆਂ ਧੌਣਾਂ, ਚੌੜੀਆਂ ਛਾਤੀਆਂ, ਉਹ ਗੱਭਰੂ ਕਿੱਧਰ ਗਏ? ਕਿੱਧਰ ਲੱਗ ਗਈ ਸਾਡੇ ਪੰਜਾਬ ਨੂੰ ਨਜ਼ਰ? ਕਿੱਧਰ ਚਲੇ ਜਾ ਰਹੇ ਨੇ ਬੱਚੇ ਤੇ ਨੌਜਵਾਨ? ਇਹ ਗੱਲ ਕਰਨੀ ਬਹੁਤ ਜ਼ਰੂਰੀ ਹੈ ਕਿ ਅੱਜ ਬੇਸ਼ੱਕ ਅਕਾਲੀ ਭਾਜਪਾ ਗੱਠਜੋੜ ਸਰਕਾਰ ਮੌਕੇ ਉਹਨਾਂ ਤੇ ਵੱਡੇ ਵੱਡੇ ਦੋਸ਼ ਲੱਗੇ ਕਿ ਉਹ ਨਸ਼ਾ ਤਸਕਰਾਂ ਦੀ ਸਰਪ੍ਰਸਤੀ ਕਰਦੇ ਨੇ ਤੇ ਨਸ਼ਾ ਤਸਕਰਾਂ ਨਾਲ ਮਿਲੇ ਹੋਏ ਨੇ। ਅਕਾਲੀ ਆਗੂਆਂ ਤੇ ਪਰਚੇ ਵੀ ਦਰਜ ਹੋਏ, ਉਹਨਾਂ ਨੂੰ ਅਦਾਲਤਾਂ ਦਾ ਵੀ ਸਾਹਮਣਾ ਕਰਨਾ ਪਿਆ, ਕੁਝ ਇੱਕ ਨੇ ਕੈਦ ਵੀ ਕੱਟੀ, ਜੇਲ੍ਹ ਵੀ ਕੱਟੀ। ਪਰ ਫਿਰ ਕੈਪਟਨ ਸਰਕਾਰ ਆਈ, ਉਹਨਾਂ ਨੇ ਸਹੁੰ ਪਾਈ। ਚੰਨੀ ਸਰਕਾਰ ਆਈ, ਉਹਨੇ ਵੀ ਕਿਹਾ ਮੈਂ ਨਸ਼ਾ ਬੰਦ ਕਰੂੰ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਕਿਹਾ ਸੀ ਕਿ ਅਸੀਂ ਚਾਰ ਮਹੀਨਿਆਂ ਦੇ ਅੰਦਰ ਅੰਦਰ ਨਸ਼ੇ ਦਾ ਮੁਕੰਮਲ ਖਾਤਮਾ ਕਰ ਦਾਂਗੇ ਤੇ ਨਸ਼ਾ ਮੁਕਤ ਪੰਜਾਬ ਦੀ ਸਿਰਜਣਾ ਕਰਕੇ ਦਿਖਾਵਾਂਗੇ। ਪਰ ਕਿੱਧਰ ਗਿਆ, ਕਿੱਧਰ ਗਿਆ ਉਹ ਸਿਨੈਰੀਓ, ਕਿੱਧਰ ਗਏ ਉਹਨਾਂ ਦੇ ਦਾਅਵੇ? ਸਾਰੇ ਦਾਅਵੇ ਠੁੱਸ ਹੋ ਕੇ ਰਹਿ ਗਏ, ਕਿਉਂਕਿ ਢਾਈ ਸਾਲ ਦੇ ਕਰੀਬ ਹੋ ਚੁੱਕੇ ਨੇ ਉਸ ਨਵੀਂ ਸਰਕਾਰ ਨੂੰ। ਹੁਣ ਕਹਿੰਦੇ ਨੇ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਕਿਹਾ, ਉਹ ਕਹਿੰਦਾ ਮੈਂ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਹਿਲਾਂ ਨਸ਼ਾ ਮੁਕਤ ਪੰਜਾਬ ਦੀ ਸਿਰਜਣਾ ਕਰਨੀ ਹੈ ਤੇ ਨਸ਼ੇ ਦੀ ਤੁਹਾਨੂੰ ਇੱਕ ਬੂੰਦ ਦਿਖਾਈ ਨਹੀਂ ਦੇਊਗੀ, ਇੱਕ ਜਰਾ ਦਿਖਾਈ ਨਹੀਂ ਦੇਊਗਾ। ਚਰਨਜੀਤ ਸਿੰਘ ਚੰਨੀ ਨੇ ਕਿਹਾ ਲੋਕ ਸਭਾ ਹਲਕਾ ਜਲੰਧਰ ਦੀ ਚੋਣਾਂ ਜਿੱਤਣ ਮੌਕੇ, ਜਦੋਂ ਚਾਰ ਜੂਨ ਨੂੰ ਰਿਜ਼ਲਟ ਆਇਆ, ਉਹਨਾਂ ਨੇ ਫੇਰ ਦੁਹਰਾਇਆ ਕਿ ਮੈਂ ਐਮਪੀ ਬਣ ਗਿਆ, ਪੌਣੇ ਦੋ ਲੱਖ ਵੋਟਾਂ ਦੇ ਫਰਕ ਨਾਲ ਮੈਨੂੰ ਜਿੱਤ ਦਰਜ ਕਰਵਾਈ ਹੈ ਹਲਕੇ ਦੇ ਲੋਕਾਂ ਨੇ। ਮੈਂ ਵਾਅਦਾ ਕੀਤਾ ਸੀ ਬਈ ਲੋਕ ਸਭਾ ਹਲਕਾ ਜਲੰਧਰ ਦੀ ਹਦੂਦ ਦੇ ਅੰਦਰ ਮੈਂ ਨਸ਼ਾ ਨਹੀਂ ਵਿਕਣ ਦੇਊਂਗਾ ਤੇ ਨਸ਼ਾ ਮੁਕਤ ਸਮਾਜ ਦੀ ਸਿਰਜਣਾ ਕਰੂੰਗਾ। ਉਹ ਕਿੰਨੇ ਕੁ ਪੂਰੇ ਉਤਰਦੇ ਨੇ, ਇਹ ਵੀ ਗੱਲ ਦੇਖਣ ਵਾਲੀ ਹੈ। ਤੇ ਭਗਵੰਤ ਸਿੰਘ ਮਾਨ ਦੀ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਦੀ ਡੈਡਲਾਈਨ ਕਿ ਉਸ ਤੋਂ ਪਹਿਲਾਂ ਪਹਿਲਾਂ ਨਸ਼ਾ ਖਤਮ ਕਰ ਦਿਆਂਗੇ। ਪਰ ਪਿਛਲੇ ਸਮੇਂ ਦੇ ਵਿੱਚ ਅਜੇ ਕੁਝ ਦਿਨ ਪਹਿਲਾਂ ਅਖਬਾਰਾਂ ਦੀਆਂ ਸੁਰਖੀਆਂ ਬਣੀ ਇਹ ਖਬਰ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਦਸ ਹਜ਼ਾਰ ਦੇ ਕਰੀਬ ਪੰਜਾਬ ਦੇ ਵਿੱਚ ਹੌਲਦਾਰ ਕਾਂਸਟੇਬਲ ਤੋਂ ਲੈ ਕੇ ਇੰਸਪੈਕਟਰ ਐਸਐਚਓ ਤੱਕ ਦੀ ਬਦਲੀ ਕੀਤੀ ਗਈ ਦਸ ਹਜ਼ਾਰ ਮੁਲਾਜ਼ਮਾਂ ਦੀ। ਦੋਸ਼ ਲੱਗੇ ਕਿ ਜਿਹੜੇ ਨਸ਼ਾ ਤਸਕਰਾਂ ਨਾਲ ਮਿਲੇ ਹੋਏ ਨੇ ਜਾਂ ਨਸ਼ਾ ਤਸਕਰਾਂ ਨਾਲ ਲਿਹਾਜ਼ ਕਰਦੇ ਨੇ ਜਾਂ ਨਸ਼ਾ ਤਸਕਰਾਂ ਦੀ ਸਰਪ੍ਰਸਤੀ ਕਰਦੇ ਨੇ, ਉਹਨਾਂ ਦੀ ਬਦਲੀ ਨਹੀਂ ਕੀਤੀ ਗਈ, ਉਹਨਾਂ ਨੂੰ ਉੱਥੇ ਰੱਖਿਆ ਗਿਆ। ਸਿਰਫ ਫਾਰਮੈਲਿਟੀ ਕਰਕੇ ਕੁਝ ਕੁ ਬਦਲੇ ਗਏ, ਉਹ ਵੀ ਵਾਪਸ ਉੱਥੇ ਆ ਗਏ। ਪਰ ਜਿਹੜੇ ਬਦਲੇ ਗਏ ਸੀ ਉਹ ਇਮਾਨਦਾਰ ਸੀ, ਉਹ ਚਾਹੁੰਦੇ ਨੇ ਨਸ਼ਾ ਮੁਕਤ ਸਮਾਜ ਦੀ ਸਿਰਜਣਾ ਹੋਵੇ। ਜ਼ਿਆਦਾਤਰ ਉਹਨਾਂ ਦੀ ਬਦਲੀ ਕੀਤੀ ਗਈ ਜਿਹੜੇ ਖੁਦ ਨਸ਼ਾ ਤਸਕਰੀ ਬੰਦ ਕਰਨ ਦੇ ਹਾਮੀ ਨੇ, ਹੱਕ 'ਚ ਨੇ। ਉਹ ਸਾਰੀਆਂ ਡਰਾਮੇਬਾਜ਼ੀਆਂ ਫੇਲ ਹੋ ਗਈਆਂ। ਕਹਿੰਦੇ ਆਪਰੇਸ਼ਨ ਈਗਲ ਸ਼ੁਰੂ ਹੋਣ ਲੱਗਾ, ਕਾਸੋ ਮੁਹਿੰਮ ਸ਼ੁਰੂ ਕਰ ਦਿੱਤੀ ਹੈ, ਨਸ਼ਾ ਵਿਰੋਧੀ ਸੈਮੀਨਾਰ ਸ਼ੁਰੂ ਕਰ ਦਿੱਤੀ ਹੈ। ਮੈਂ ਖੁਦ ਹਰਜੋਤ ਸਿੰਘ ਬੈਂਸ ਬਤੌਰ ਜਦੋਂ ਜੇਲ੍ਹ ਮੰਤਰੀ ਸਨ, ਮੈਂ ਕਿਹਾ ਪੁਲਿਸ ਪ੍ਰਸ਼ਾਸਨ ਦਾ ਕੰਮ ਹੈ ਨਸ਼ੇੜੀਆਂ ਨੂੰ ਤੇ ਨਸ਼ਾ ਤਸਕਰਾਂ ਨੂੰ ਜੇਲ੍ਹ 'ਚ ਭੇਜਣਾ, ਪਰ ਤੁਸੀਂ ਜੇਲ੍ਹ ਦੇ ਵਿੱਚ ਕਾਉਂਸਲਿੰਗ ਕਰੋ, ਉਹਨਾਂ ਨੂੰ ਦੱਸੋ ਕਿ ਤੁਹਾਡੀਆਂ ਭੈਣਾਂ, ਤੁਹਾਡੀਆਂ ਧੀਆਂ, ਤੁਹਾਡੀਆਂ ਮਾਤਾਵਾਂ ਜਾਂ ਘਰ ਦੀਆਂ ਜਨਾਨੀਆਂ ਨੂੰ ਤੁਹਾਡੇ ਸ਼ਰੀਕਾਂ ਦੇ ਕੀ ਕੀ ਤਾਨੇ ਮਿਹਣੇ ਸੁਣਨੇ ਪੈਂਦੇ ਨੇ। ਇਹ ਗੱਲ ਦੱਸਣੀ ਪੈਣੀ ਹੈ, ਕਾਉਂਸਲਿੰਗ ਕਰਨੀ ਪੈਣੀ ਹੈ, ਉਹਨਾਂ ਨੂੰ ਦੱਸਣਾ ਪੈਣਾ ਕਿ ਨਸ਼ੇ ਨਾਲ ਇਕੱਲੇ ਤੁਹਾਡੇ ਸਰੀਰ ਦੀ ਨਹੀਂ ਬਰਬਾਦੀ ਹੋ ਰਹੀ, ਇਕੱਲੇ ਪੈਸੇ ਦੀ ਨਹੀਂ ਬਰਬਾਦੀ ਹੋ ਰਹੀ, ਨਸ਼ੇ ਦੇ ਨਾਲ ਤੁਹਾਡਾ ਸਾਰਾ ਪਰਿਵਾਰ ਬਰਬਾਦ ਹੋ ਰਿਹਾ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ। ਦੋ ਮਹੀਨੇ ਬਾਅਦ ਫਿਰ ਮੈਂ ਹਰਜੋਤ ਸਿੰਘ ਬੈਂਸ ਨੂੰ ਮਿਲਿਆ, ਮੈਂ ਫਿਰ ਬੇਨਤੀ ਕੀਤੀ ਅਸੀਂ ਮੁਫਤ ਕਾਉਂਸਲਿੰਗ ਕਰਨ ਲਈ ਤਿਆਰ ਹਾਂ, ਦੱਸਣ ਲਈ ਤਿਆਰ ਹਾਂ, ਕੋਈ ਸੁਣਵਾਈ ਨਹੀਂ ਹੋਈ। ਕੁਲਤਾਰ ਸਿੰਘ ਸੰਧਵਾਂ ਸਪੀਕਰ ਪੰਜਾਬ ਵਿਧਾਨ ਸਭਾ, ਉਹਨਾਂ ਨੂੰ ਮਿਲੇ, ਉਹਨਾਂ ਕੋਲ ਬੇਨਤੀ ਕੀਤੀ, ਉਹਨਾਂ ਨੇ ਸੁਪਰਡੈਂਟ ਕੇਂਦ ਅਤੀ ਸੁਰੱਖਿਆ ਵਾਲੀ ਮੰਨੀ ਜਾਂਦੀ ਕੇਂਦਰੀ ਮਾਡਰਨ ਜੇਲ੍ਹ ਫਰੀਦਕੋਟ ਦੇ ਸੁਪਰਡੈਂਟ ਨਾਲ ਗੱਲ ਕੀਤੀ। ਸੁਪਰਡੈਂਟ ਨੇ ਕਿਹਾ ਏ ਡੀ ਜੀ ਪੀ ਜੇਲ੍ਹਾਂ, ਉਹਨਾਂ ਵੱਲੋਂ ਲੈਟਰ ਆਊ ਤਾਂ ਮੈਂ ਇਜਾਜ਼ਤ ਦੇ ਸਕਦਾ, ਨਹੀਂ ਤਾਂ ਮੇਰੇ ਹੱਥ ਵੱਸ ਨਹੀਂ। ਸਪੀਕਰ ਸਾਹਿਬ ਨੇ ਕਿਹਾ ਉਹ ਲੈਟਰ ਵੀ ਭੇਜ ਦਾਂਗੇ। ਉਸ ਗੱਲ ਨੂੰ ਵੀ ਸਾਲ ਲੰਘ ਗਿਆ, ਨਹੀਂ ਲੈਟਰ ਭੇਜਿਆ ਗਿਆ। ਮੈਂ ਫਿਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਇਕੱਲੀ ਸਖਤੀ ਨਾਲ ਮਸਲਾ ਹੱਲ ਨਹੀਂ ਹੋਣਾ। ਇਕੱਲੇ ਦੋ ਦੋ ਚਾਰ ਚਾਰ ਗ੍ਰਾਮ, ਦਸ ਦਸ ਗ੍ਰਾਮ ਵਾਲੇ ਨਸ਼ੇੜੀਆਂ ਨੂੰ ਫੜਨ ਨਾਲ ਇਹ ਨਸ਼ਾ ਹੱਲ, ਨਸ਼ੇ ਦਾ ਮਸਲਾ ਹੱਲ ਨਹੀਂ ਹੋਣਾ। ਪੁਲਿਸ ਫੜ ਲੈਂਦੀ ਹੈ ਨਸ਼ੇੜੀ ਨੂੰ, ਉਹ ਨਸ਼ੇੜੀ ਦੱਸ ਦਿੰਦਾ ਕਿ ਫਲਾਣਾ ਨਸ਼ਾ ਤਸਕਰ ਹੈ, ਮੈਂ ਉਹਦੇ ਤੋਂ ਲਿਆਇਆ, ਉਹਦੇ ਨਾਲ ਪੁਲਿਸ ਲਿਹਾਜ਼ ਕਰਦੀ ਹੈ। ਕਿਉਂ ਲਿਹਾਜ਼ ਕਰਦੀ ਹੈ? ਕਿਉਂਕਿ ਮਹੀਨਾ ਜਾਂਦਾ ਉਹਦੇ ਤੋਂ। ਇਹ ਤੁਸੀਂ ਦੇਖ ਲਓ, ਕੋਟਕਪੂਰਾ ਦੇ ਵਿੱਚ ਬਹੁਤ ਸਾਰੇ ਨਸ਼ੇੜੀ ਉਹ ਫੜੇ ਜਿਨ੍ਹਾਂ ਨੇ ਦੱਸਿਆ ਕਿ ਅਸੀਂ ਇਹ ਚੋਰੀ ਦਾ ਸਮਾਨ ਫਲਾਣੇ ਕਬਾੜੀਏ ਕੋਲ ਵੇਚਦੇ ਹਾਂ ਤੇ ਉਹ ਕਬਾੜੀਏ ਤੋਂ ਹੀ ਸਾਨੂੰ ਨਸ਼ਾ ਮਿਲ ਜਾਂਦਾ। ਉਹ ਕਬਾੜੀਏ ਬਾਰੇ ਪੁਲਿਸ ਨੂੰ ਦੱਸਿਆ ਗਿਆ ਕਿ ਉਹ ਨਸ਼ਾ ਤਸਕਰੀ ਵੀ ਕਰ ਰਿਹਾ ਤੇ ਨਾਲ ਚੋਰੀ ਦਾ ਸਮਾਨ ਵੀ ਖਰੀਦ ਰਿਹਾ, ਪਰ ਪੁਲਿਸ ਉੱਥੇ ਬੇਵੱਸ ਹੈ, ਲਾਚਾਰ ਹੈ ਜਾਂ ਕਿਤੇ ਨਾ ਕਿਤੇ ਮਿਲੀ ਭੁਗਤ ਹੈ। ਸੋ ਮੈਂ ਬੇਨਤੀ ਕਰਦਾ, ਕੱਲਾ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਦੇ ਭਰਾ ਹਰਪ੍ਰੀਤ ਸਿੰਘ ਤੇ ਉਹਦੇ ਸਾਥੀ ਲਵਪ੍ਰੀਤ ਸਿੰਘ ਤੋਂ ਮਿਲੀ ਉਸ ਚਾਰ ਗ੍ਰਾਮ ਨਸ਼ੀਲੇ ਪਦਾਰਥ, ਨਸ਼ੀਲੀ ਵਸਤੂ ਬਾਰੇ ਨਾ ਗੱਲ ਹੋਵੇ, ਅੱਜ ਵੱਡੀ ਪੱਧਰ ਤੇ ਹੋਣੀ ਚਾਹੀਦੀ ਹੈ। ਜੇਕਰ ਕੁਲਵੀਰ ਸਿੰਘ ਜੀਰਾ ਨੇ ਕਿਹਾ ਸੀ ਡੋਪ ਟੈਸਟ ਕਰਾਓ, ਤਾਂ ਉਸ ਵੇਲੇ ਅਕਾਲੀ ਆਗੂਆਂ ਨੂੰ ਤਾਂ ਮੂਹਰੇ ਹੋ ਕੇ ਕਹਿਣਾ ਚਾਹੀਦਾ ਸੀ। ਐਨ ਕੇ ਸ਼ਰਮਾ, ਨਰਿੰਦਰ ਕੁਮਾਰ ਸ਼ਰਮਾ ਸੀਗੇ ਪਟਿਆਲਾ ਲੋਕ ਸਭਾ ਹਲਕੇ ਤੋਂ, ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਪੱਤਰਕਾਰ ਨੇ, ਬਈ ਕੁਲਵੀਰ ਸਿੰਘ ਜੀਰਾ ਨੇ ਕਿਹਾ ਕਿ ਡੋਪ ਟੈਸਟ ਕਰਾਓ। ਉਹਨਾਂ ਨੇ ਕਿਹਾ ਕੁਲਵੀਰ ਸਿੰਘ ਜੀਰਾ ਤਾਂ ਖੁਦ ਨਸ਼ੇੜੀ ਹੈ। ਬਸ ਖਾਨਾ ਪੂਰਤੀ ਕਰਤੀ, ਗੱਲ ਖਤਮ ਹੋ ਗਈ। ਇਸ ਤਰ੍ਹਾਂ ਨਹੀਂ ਗੱਲ ਖਤਮ ਹੋਣੀ ਚਾਹੀਦੀ। ਅਕਾਲੀਆਂ ਨੂੰ ਤਾਂ ਮੂਹਰੇ ਹੋਣਾ ਚਾਹੀਦਾ ਕਿ ਉਹ ਅਕਾਲੀ ਇੱਕ ਸੌ ਚਾਰ ਸਾਲ ਪੁਰਾਣੀ ਉਹ ਪੰਥਕ ਪਾਰਟੀ ਹੈ ਜਿਹੜੀ ਤੰਦਰੁਸਤ ਸਮਾਜ ਦੀ ਸਿਰਜਣਾ, ਸਿਹਤਮੰਦ ਪੰਜਾਬ ਦੀ ਸਿਰਜਣਾ ਲਈ ਯਤਨਸ਼ੀਲ ਰਹਿੰਦੀ ਹੈ ਤੇ ਦਾਅਵੇ ਕਰਦੀ ਹੈ। ਤਖਤਾਂ ਦੇ ਜਥੇਦਾਰ ਚੁੱਪ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਮੇਤ ਸਮੂਹ ਅਹੁਦੇਦਾਰ ਚੁੱਪ ਨੇ, ਅਕਾਲੀ ਉਮੀਦਵਾਰ ਕੋਈ ਵੀ ਨਹੀਂ, ਅਕਾਲੀ ਆਗੂ ਕੋਈ ਵੀ ਨਹੀਂ ਹਾਮੀ ਭਰਦਾ ਕਿ ਡੋਪ ਟੈਸਟ ਹੋਣਾ ਚਾਹੀਦਾ। ਮੈਂ ਬੇਨਤੀ ਕਰਦਾ ਕਿ ਸਾਰੇ ਸਿਆਸਤਦਾਨਾਂ ਦਾ ਤੇ ਸਾਰੇ ਧਾਰਮਿਕ ਆਗੂਆਂ ਦਾ ਡੋਪ ਟੈਸਟ ਯਕੀਨੀ ਬਣਾਇਆ ਜਾਵੇ। ਉਹ ਜਿਹੜੀ ਗੋਲੀ ਹੈ, ਗੋਲੀ ਜੀਭ ਹੇਠਾਂ ਰੱਖ ਕੇ ਨਸ਼ਾ ਛੱਡਣ ਦੇ ਦਾਅਵੇ ਕੀਤੇ ਜਾ ਰਹੇ ਨੇ, ਉਸ ਗੋਲੀ ਦੇ ਵੀ ਜਿਹੜੇ ਨੁਕਸਾਨ ਨੇ ਉਹਨਾਂ ਨੁਕਸਾਨਾਂ ਤੋਂ ਜਾਣੂ ਕਰਵਾਇਆ ਜਾਵੇ, ਤਾਂ ਹੀ ਤੰਦਰੁਸਤ ਸਮਾਜ ਦੀ ਸਿਰਜਣਾ ਹੋਵੇਗੀ, ਸਿਹਤਮੰਦ ਪੰਜਾਬ ਦੀ ਸਿਰਜਣਾ ਹੋਵੇਗੀ। ਫਿਰ ਮਿਲਾਂਗੇ ਇਸ ਤਰ੍ਹਾਂ ਦੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਵੱਧ ਤੋਂ ਵੱਧ ਕਮੈਂਟ ਕਰੋ, ਸੁਝਾਅ ਦਿਓ, ਪਰ ਕਮੈਂਟ ਤੁਹਾਡਾ ਸੁਚੱਜੀ ਤੇ ਉਸਾਰੂ ਸੱਭਿਅਕ ਭਾਸ਼ਾ 'ਚ ਹੋਣਾ ਚਾਹੀਦਾ। ਸਤਿ ਸ੍ਰੀ ਅਕਾਲ ਜੀ।